ਅੱਜ ਮੈਂ ਤੇਰੀ ਮੌਤ ਬਣ ਕੇ ਆਇਆ ਹਾਂ ਸਰਪੰਚਾ। ਅੱਜ ਦੀ ਬਾਜ਼ੀ ਮੇਰੇ ਹੱਥ। ਹਾਂ
ਇਹ
ਕੀ ਆ ਓਏ ਸਾਲਾ ਮੇਰਾ ਧੱਕੀ ਦੇਈ ਜਾਂਦਾ।
ਯਾਰ ਮਾਫ ਕਰੀ ਭਾਈ।
ਉਹ ਚੱਲ ਕੋਈ ਨਹੀਂ, ਮਾਫ ਕੀਤਾ।
ਹੂੰ
ਤੂੰ ਦੇਖਿਆ ਫਿਰ
ਹਾਂ
ਕਿਵੇਂ ਕਾਲੇ ਸਾਧ ਦੀਆਂ ਪਦੀੜਾਂ ਪਵਾਤੀਆਂ ਸਰਪੰਚ ਨੇ?
ਨਾ ਭਾਈ, ਇਹ ਕਾਲਾ ਸਾਧ ਵੀ ਨਾ ਐਡੀ ਜਲਦੀ ਹਾਰ ਨਹੀਂ ਮੰਨਣ ਵਾਲਾ।
ਹੈਂ? ਕਿਉਂ?
ਕੋਈ ਨਾ ਕੋਈ ਸਿਆਪਾ ਤਾਂ ਇਹ ਪਾਊ ਹੀ ਪਾਊ।
ਹੈਂ? ਓਏ ਤੂੰ ਚੁੱਪ ਕਰ, ਐਵੇਂ ਹੀ ਕਾਲੇ ਸਾਧਾਂ ਨਾਲ ਲੱਗੇ ਡਰਾਈ ਜਾਂਦਾ।
ਓਏ ਓਏ ਹੂੰ
ਉਹ ਮਸਾ ਮਸਾ ਤਾਂ ਲੋਕੀ ਸਿੱਧੇ ਰਸਤੇ ਪਏ ਆ, ਫਿਰ ਤੂੰ ਡਰਾਈ ਜਾਂਦਾ।
ਹੂੰ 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 ਤੂੰ ਵੇਖ ਲਈ ਭਾਈ, ਐਸ ਲੋਹੜੀ ਉੱਤੇ ਤਾਂ ਕਾਲਾ ਸਾਧ ਸਿਆਪਾ ਪਾਊ ਹੀ ਪਾਊ।
ਹਾਂ ਹਾਂ, ਉਹ ਨਹੀਂ ਓਏ, ਕੁਝ ਨਹੀਂ ਹੁੰਦਾ, ਕਾਲੇ ਸਾਧ ਦੀ ਨਿੰਮ ਦਾਣੇ।
ਹਾਂ, ਬੋਲੋ, ਕੀ ਖਬਰ ਹੈ?
ਗੁਰੂ ਜੀ, ਆਹ ਸਰਪੰਚ ਨੇ ਆਪਣਾ ਡੇਰਾ ਬੰਦ ਕਰਵਾਤਾ। ਤੁਹਾਨੂੰ ਮੰਨਣ ਵਾਲੇ, ਤੁਹਾਡੇ ਪਿੱਛੇ ਤੁਰਨ ਵਾਲੇ ਸਾਰੇ ਲੋਕ ਹੁਣ ਬਾਬਾ ਵਡਭਾਗ ਸਿੰਘ ਨੂੰ ਮੰਨਣ ਲੱਗ ਪਏ ਨੇ।
ਨਾਲੇ ਬਾਬਾ ਜੀ, ਤੁਹਾਡੇ ਨਾਮ ਦੀ ਥੂ ਥੂ ਹੋਣ ਲੱਗ ਪਈ ਸਾਰੇ ਪਿੰਡ ਵਿੱਚ।
ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਸਰਪੰਚ ਤੇ ਉਹਦੇ ਪਰਿਵਾਰ ਨੂੰ ਅੱਜ ਦੀ ਰਾਤ ਖਤਮ ਕਰਨ ਦੀ ਤਿਆਰੀ ਕਰੋ। ਜਾਓ। ਹੁਣ ਮੈਂ ਵੇਖਦਾ ਹਾਂ ਕੌਣ ਬਚਾਉਂਦਾ ਹੈ ਸਰਪੰਚ ਤੇ ਉਸ ਦੇ ਪਰਿਵਾਰ ਨੂੰ ਮਰਨ ਤੋਂ ਮੇਰੇ ਹੱਥੋਂ।
ਸੋਢੀ ਪਾਤਸ਼ਾਹ ਦੀ ਮਿਹਰ ਦੂਰ ਕਰਿਆ ਹਨੇਰ, ਪਾਤਸ਼ਾਹ ਦੀ ਮਿਹਰ ਦੂਰ ਕਰਿਆ ਹਨੇਰ। ਸਾਡੇ ਵਿਹੜੇ ਵਿੱਚ ਚੰਨ ਚੜ੍ਹਿਆ, ਤੇ ਜੁਗ ਤੇ ਜੁਗ ਰਹਿਣ ਲੋੜੀਆਂ, ਇੰਜ ਲੱਗਦਾ
ਓਏ, ਰੋਟੀ ਖਾ ਲਾ।
ਹਾਂ। ਬਸ।
ਦੋਵੇਂ ਹੱਥ ਜੋੜ ਮੰਗੀਆਂ ਸੀ ਫਰਿਆਦਾਂ, ਸਾਡੀ ਝੋਲੀ ਖੁਸ਼ੀਆਂ ਤੂੰ ਪਾ। ਫਰਿਆਦਾਂ, ਸਾਡੀ ਝੋਲੀ ਖੁਸ਼ੀਆਂ ਤੂੰ ਪਾ। ਅੱਜ ਜਾਵਾਂ ਨਾ ਅੱਡੀ ਲੱਗਦੀ ਨਾ ਥੱਲੇ, ਦੇਖੋ ਨੱਚਦੀਆਂ ਚਾਚੀਆਂ ਤੇ ਤਾਈਆਂ। ਨੱਚਦੀਆਂ ਚਾਚੀਆਂ ਦੀ ਪਾਤਸ਼ਾਹ ਨੇ ਬੋਲ ਰਹਿਣ ਨੂੰ ਇੰਜ ਲੱਗਦਾ ਰੂਪ ਸੂਰਜ ਦੇ ਵਾਂਗੂ ਤੇਰਾ ਚਮਕਾ ਹੈ ਮਾਰਿਆ ਆ, ਮੁਖੜੇ ਦੇ ਉੱਤੇ ਐ ਨੂਰੇ। ਦੇ ਵਾਂਗੂ ਚਮਕਾ ਹੈ ਮਾਰਿਆ ਆ, ਮੁਖੜੇ ਦੇ ਉੱਤੇ ਐ ਨੂਰੇ। ਮੰਗਿਆ ਸੀ ਲੱਖ, ਦਿੱਤਾ ਸਾਨੂੰ ਤੂੰ ਕਰੋੜ, ਤੇਰੇ ਹੱਥ ਸਾਡੀ ਜ਼ਿੰਦਗੀ ਦੀ ਡੋਰੇ। ਹੱਥ ਸਾਡੀ ਜ਼ਿੰਦਗੀ ਦੀ ਡੋਰੇ। ਖੋਟੇ ਸਿੱਕਿਆਂ ਦਾ ਅੱਜ ਮੁੱਲ ਪਾਇਆ, ਤੇ ਜੁਗ ਜੁਗ ਤੇ ਜੁਗ ਜੁਗ ਰਹਿਣ, ਇੰਜ ਲੱਗਦਾ ਰੂਪ ਤੇਰਾ ਪਾ, ਤੇ ਜੁਗ ਜੁਗ ਰਹਿਣ ਲੋੜੀਆਂ।
ਦਿੰਦੇ ਨੇ ਵਧਾਈਆਂ ਤਾਏ ਤਾਰੇ ਨਾਲੇ ਇਕੱਠੇ ਹੋ ਕੇ ਭੰਗੜਾ ਵੀ ਪਾਉਂਦੇ ਨੇ। ਇਕੱਠੇ ਹੋ ਕੇ ਭੰਗੜਾ ਵੀ ਪਾਉਂਦੇ ਨੇ। ਦਿੰਦੇ ਨੇ ਵਧਾਈਆਂ ਤਾਏ ਤਾਰੇ ਨਾਲੇ ਇਕੱਠੇ ਹੋ ਕੇ ਭੰਗੜਾ ਵੀ ਪਾਉਂਦੇ ਨੇ। ਖਾਂਦੇ ਫਲੀਆਂ ਤੇ ਭੰਨਦੇ ਅਖਰੋਟ, ਸਾਰੇ ਰੱਜ ਰੱਜ ਖੁਸ਼ੀਆਂ ਮਨਾਉਂਦੇ ਨੇ। ਰੱਜ ਰੱਜ ਖੁਸ਼ੀਆਂ ਮਨਾਉਂਦੇ ਨੇ। ਨੋਟ ਤੇਰੇ ਉੱਤੋਂ ਵਾਰਦਾ ਏ ਤਾਇਆ, ਇੰਜ ਲੱਗਦਾ ਲੋੜੀਆਂ, ਜੁਗ ਰਹਿਣ ਲੋੜੀਆਂ, ਜੁਗ ਰਹਿਣ ਲੋੜੀਆਂ।
ਖੜਾ ਹੋ ਸਰਪੰਚਾ। ਹਾਂ, ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ।
ਹਾਂ।
ਹਾਂ, ਕਿੱਥੇ ਹੈ ਉਹ ਤੇਰਾ ਲਾਡਲਾ? ਬਾਹਰ ਕੱਢ ਉਹਨੂੰ ਓਏ।
ਮੂੰਹ ਸੰਭਾਲ ਕੇ ਗੱਲ ਕਰ ਓਏ ਕਾਲੀਆ, ਤੇਰੀ ਹਿੰਮਤ ਕਿਵੇਂ ਪਈ ਮੇਰੇ ਘਰੇ ਆਉਣ ਦੀ?
ਵੇਖਿਆ ਤੁਸੀਂ, ਮੌਤ ਸਿਰ ਤੇ ਮੰਡਰਾ ਰਹੀ ਹੈ, ਫਿਰ ਵੀ ਹਿੰਮਤ ਦੀ ਗੱਲ ਕਰਦਾ ਹੈ।
ਲੱਗਦਾ ਪਹਿਲੀ ਕੁੱਟ ਤੋਂ ਤੈਨੂੰ ਸਬਰ ਨਹੀਂ ਆਇਆ ਸਾਧਾ, ਜਿਹੜਾ ਦੁਬਾਰਾ ਛਿੱਤਰ ਖਾਣ ਲਈ ਫੇਰ ਆ ਗਏ।
ਅੱਜ ਮੈਂ ਤੇਰੀ ਮੌਤ ਬਣ ਕੇ ਆਇਆ ਹਾਂ ਸਰਪੰਚਾ।
ਹਾਂ।
ਅੱਜ ਦੀ ਬਾਜ਼ੀ ਮੇਰੇ ਹੱਥ। ਕਾਲੇ ਸਾਧ ਦੀ ਤਪੱਸਿਆ ਭੰਗ ਕਰਨ ਵਾਲੇ ਨੂੰ ਐਨੀ ਆਸਾਨ ਮੌਤ ਨਹੀਂ ਮਾਰਨਾ।
ਕਾਲੇ ਸਾਧ ਨੇ ਸਭ ਕੁਝ ਬਰਬਾਦ ਕਰਤਾ।
ਉਹਨੂੰ ਤਾਂ ਮੈਂ ਮੱਛੀ ਵਾਂਗ ਮੱਛੀ ਵਾਂਗ ਤੜਪਾ ਤੜਪਾ ਕੇ ਮਾਰਾਂਗਾ।
ਹੈ ਨਾ? ਅਰੇ ਤੂੰ ਜ਼ਿੰਦਾ ਹੈ। ਚਲੋ ਉਹਨੂੰ ਡੇਰਾ ਸਾਹਿਬ ਲੈ ਚੱਲਦੇ ਹਾਂ।
ਚਲੋ ਚਲੋ, ਉਠਾਓ ਵੀ ਉਠਾਓ।